ਬਰਸਾਤੀ ਪਾਣੀ ਨੇ ਹੁਣ ਦੋ ਪਿੰਡ ਕੀਤੇ ਆਹਮਣੇ ਸਾਹਮਣੇ। ਅੱਜ ਕਾਰਵਾਈ ਦੀ ਮੰਗ ਨੂੰ ਲੈ ਕੇ ਏਡੀਸੀ ਨੂੰ ਦਿੱਤਾ ਗਿਆ ਮੰਗ ਪੱਤਰ। ਮਾਮਲਾ ਪਿੰਡ ਬੱਲੋ ਅਤੇ ਚੌਕੇ ਦਾ, ਜਿੱਥੇ ਚੌਕੇ ਦੇ ਕਾਫੀ ਸਾਰੇ ਪਿੰਡ ਵਾਸੀ ਨੇ ਜਿਹੜੇ ਉਹ ਅੱਜ ਏਡੀਸੀ ਪੂਨਮ ਸਿੰਘ ਨੂੰ ਆਪਣੇ ਮਿਲਣ ਦੇ ਲਈ ਆਏ ਹੋਏ ਸਨ। ਉਹਨਾਂ ਦਾ ਕਹਿਣਾ ਹੈ ਕਿ ਬੱਲੋ ਪਿੰਡ ਦੇ ਖੇਤਾਂ ਦੇ ਵਿੱਚ ਬਰਸਾਤੀ ਪਾਣੀ ਜਿਹੜਾ ਖੜ੍ਹਾ ਸੀ ਤੇ ਉਹਨਾਂ ਵੱਲੋਂ ਇਹ ਬਰਸਾਤੀ ਪਾਣੀ ਜਿਹੜਾ ਉਹ ਉਹਨਾਂ ਦੇ ਖੇਤਾਂ ਦੇ ਵਿੱਚ ਸੜਕ ਤੋੜ ਕੇ ਕੱਢ ਦਿੱਤਾ ਗਿਆ ਤੇ ਹੁਣ ਉਹਨਾਂ ਵੱਲੋਂ ਪੱਕੇ ਤੌਰ ਤੇ ਪਾਈਪ ਪਾਈ ਜਾ ਰਹੀ ਹੈ। ਉਹਨਾਂ ਦਾ ਇਹ ਵੀ ਨਾਲ ਕਹਿਣਾ ਹੈ ਕਿ ਅਗਰ ਪਿੰਡ ਦੇ ਵਿੱਚ ਕੋਈ ਇਸ ਦੇ ਵਿੱਚ ਆਪਣਾ ਘਰ ਡੁੱਬਦੇ ਸੀ ਤਾਂ ਉਹਨਾਂ ਨੂੰ ਕੋਈ ਇਤਰਾਜ਼ ਨਹੀਂ ਸੀ ਅਗਰ ਇਹ ਆਪਣਾ ਪਾਣੀ ਜਿਹੜਾ ਉਹ ਉਹਨਾਂ ਦੇ ਖੇਤਾਂ ਦੇ ਵਿੱਚ ਕੱਢ ਦਿੰਦੇ, ਲੇਕਿਨ ਹੁਣ ਉਹਨਾਂ ਵੱਲੋਂ ਆਪਣੀ ਫਸਲ ਬਚਾਉਣ ਦੇ ਲਈ ਉਹਨਾਂ ਦੇ ਖੇਤਾਂ ਦੇ ਵਿੱਚ ਪਾਣੀ ਜਿਹੜਾ ਇਹ ਆਪਣਾ ਵੀ ਆਪਣਾ ਉਹਨਾਂ ਵੱਲੋਂ ਜਿਹੜਾ ਲੋਕਾਂ ਵੱਲੋਂ ਕੱਢ ਦਿੱਤਾ ਗਿਆ, ਬੱਲੋ ਪਿੰਡ ਦੇ ਲੋਕਾਂ ਵੱਲੋਂ। ਅਤੇ ਉਸ ਦੇ ਨਾਲ ਉਹਨਾਂ ਦੇ ਨਾਲ ਇਹ ਵੀ ਕਿਹਾ ਕਿ ਗੁਰਦੁਆਰਾ ਸਾਹਿਬ ਦੇ ਨਾਲ ਆ ਕੇ ਇਹ ਪਾਣੀ ਲੱਗ ਗਿਆ। ਪਿੰਡ ਵਾਸੀਆਂ ਨੇ ਬੜੀ ਮੁਸ਼ਕਲ ਦੇ ਨਾਲ ਉਹਦੀਆਂ ਦੀਵਾਰਾਂ ਡਿੱਗਣ ਤੋਂ ਆਪਣਾ ਬਚਾਈਆਂ ਅਤੇ ਹੁਣ ਉਹਨਾਂ ਵੱਲੋਂ ਪੱਕੇ ਤੌਰ ਤੇ ਇੱਕ ਪਾਈਪ ਹੈ ਜਿਹੜੀ ਉਹ ਸੜਕ ਦੇ ਵਿੱਚ ਉਹਨਾਂ ਵੱਲੋਂ ਸੜਕ ਤੋੜ ਕੇ ਪਾਈ ਜਾ ਰਹੀ ਹੈ ਤੇ ਨਾਲ ਇੱਕ ਸਰਕਾਰੀ ਜਿਹੜਾ ਖਾਲ ਆ ਉਹ ਵੀ ਉਹਨਾਂ ਵੱਲੋਂ ਆਪਣਾ ਤੋੜ ਕੇ ਪਾਣੀ ਉਹਨਾਂ ਦੇ ਪਿੰਡ ਵੱਲ ਜਿਹੜਾ ਹੈ ਚੌਕੇ ਪਿੰਡ ਵੱਲ ਕੱਢ ਦਿੱਤਾ ਗਿਆ। ਇਸ ਨੂੰ ਲੈ ਕੇ ਉਹਨਾਂ ਵੱਲੋਂ ਜਿਹੜੇ ਵਿਅਕਤੀ ਵੱਲੋਂ ਸੜਕ ਤੋੜੀ ਹੈ ਜਾਂ ਖਾਲ ਤੋੜੀ ਹੈ, ਉਹਨਾਂ ਤੇ ਕਾਰਵਾਈ ਦੀ ਮੰਗ ਕੀਤੀ ਹੈ, ਜੋ ਏਡੀਸੀ ਪੂਨਮ ਸਿੰਘ ਨੂੰ ਇਸ ਸੰਬੰਧੀ ਉਹਨਾਂ ਵੱਲੋਂ ਇੱਕ ਮੰਗ ਪੱਤਰ ਦਿੱਤਾ ਗਿਆ ਤੇ ਮੰਗ ਕੀਤੀ ਗਈ ਹੈ ਕਿ ਜਿਹੜੇ ਵਿਅਕਤੀਆਂ ਵੱਲੋਂ ਸੜਕ ਤੋੜ ਕੇ ਜਾਂ ਖਾਲ ਤੋੜ ਕੇ ਉਹਨਾਂ ਦੇ ਪਿੰਡ ਵੱਲ ਪਾਣੀ ਕੱਢਿਆ ਗਿਆ ਹੈ, ਉਹਨਾਂ ਤੇ ਬਣਦੀ ਕਾਰਵਾਈ ਜਿਹੜੀ ਉਹ ਕੀਤੀ ਜਾਵੇ। ਦੂਜੇ ਪਾਸੇ ਏਡੀਸੀ ਪੂਨਮ ਸਿੰਘ ਵੱਲੋਂ ਹੋਰ ਅਧਿਕਾਰੀਆਂ ਦੀ ਡਿਊਟੀ ਲਗਾ ਕੇ ਮਾਮਲੇ ਦੀ ਜਾਂਚ ਸੰਬੰਧੀ ਉਹਨਾਂ ਵੱਲੋਂ ਜਿਹੜਾ ਹੈ ਉਹ ਹੁਕਮ ਜਾਰੀ ਕਰ ਦਿੱਤੇ ਹਨ।
ਹਾਂਜੀ ਜੀ, ਕੀ ਨਾਮ ਹੈ ਤੁਹਾਡਾ?
ਰਣਜੀਤ ਸਿੰਘ ਹੈ ਜੀ।
ਕਿਹੜਾ ਪਿੰਡ ਹੈ?
ਚੌਕ ਜੀ।
ਕੀ ਮਾਮਲਾ ਕੀ ਹੈ ਜੀ ਏਡੀਸੀ ਨੂੰ ਬਣਾਇਆ?
ਇਹਨਾਂ ਦੇ ਬਰਸਾਤੀ ਪਾਣੀ ਆਇਆ ਸੀ ਬੱਲੋ ਪਿੰਡ, ਉੱਥੋਂ ਕਿਤੋਂ ਨਾ ਇਕੱਠਾ ਹੋ ਕੇ ਆ ਗਿਆ ਜੀ। ਉਹਨਾਂ ਨੇ ਸੜਕ ਤੋੜ ਕੇ ਸਾਡੇ ਚੌਕ ਦੇ ਰਕਬੇ ਕੰਨੀ ਪਾਣੀ ਛੱਡਤਾ ਜੀ। ਕਾਫੀ ਲੋਕਾਂ ਦੇ ਬੋਰਾਂ ਬਾਰਾਂ ਦਾ ਨੁਕਸਾਨ ਹੋਇਆ ਜੀ, ਕੋਠੇ ਕਾਠੇ ਵਹਿ ਗਏ ਜੀ। ਜੇ ਸਟੱਟ ਸੂਟ ਵਾਲੇ ਪਰ ਲਾਉਣੇ ਛੋਟੇ ਜਿਹੇ ਕੋਠੇ, ਉਹ ਵੀ ਵਿੱਚ ਹੀ ਵਹਿ ਗਏ ਜੀ ਪਾਣੀ ਦੇ। ਪਰ ਅਸੀਂ ਉਹਨਾਂ ਨੂੰ ਸੜਕ ਤੋੜ ਕੇ ਜਾਂ ਪਾਣੀ ਸਿੱਧਾ ਗੈਰ ਕਾਨੂੰਨੀ ਹੈ ਜੀ ਉਹ। ਜੇ ਬੱਲੋ ਪਿੰਡ ਦੇ ਘਰ ਹੁੰਦੇ ਜਾਂ ਕੋਈ ਰਿਹਾਇਸ਼ੀ ਮਕਾਨ ਹੁੰਦੇ, ਅਸੀਂ ਖੁਦ ਆਪ ਛੁਡਾਉਂਦੇ ਜੀ ਪਾਣੀ ਉਹਨਾਂ ਦਾ। ਉਹ ਪਾਣੀ ਗੈਰ ਕਾਨੂੰਨੀ ਹੈ ਜੀ। ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ, ਜਿੰਨਾ ਬੰਦਿਆਂ ਨੇ ਸੜਕ ਤੋੜੀ ਹੈ, ਉਹਦੇ ਬਾਕੀ ਮੌਕਾ ਦੇਖ ਕੇ ਬਣਦੀ ਕਾਰਵਾਈ ਕੀਤੀ ਜਾਵੇ।
ਸੜਕ ਭੰਨੀ ਉਹਨਾਂ ਨੇ ਬਿਨਾਂ ਮਨਜ਼ੂਰੀ ਤੋਂ?
ਬਿਨਾਂ ਮਨਜ਼ੂਰੀ ਤੋਂ, ਬਿਨਾਂ ਮਨਜ਼ੂਰੀ ਤੋਂ ਪਾਣੀ ਵੀ ਕਢਾਤਾ ਜੀ। ਉਧਰ ਪਾਈਪ ਦੱਬ ਰਹੇ ਸੀ ਉਹ, ਦੋ ਖਾਲ ਭੰਨੇ ਨਹਿਰੀ।
ਤੁਹਾਡਾ ਕਿੰਨਾ ਕੁ ਨੁਕਸਾਨ ਹੋਇਆ?
ਸਾਡਾ ਤਾਂ ਮੇਰਾ ਰਕਬਾ ਨਹੀਂ ਹੈ ਜੀ ਉੱਥੇ। ਸਾਡੇ ਆਪ ਮੇਰੇ ਭਾਈ ਆ ਸਾਰਾ, ਇਹਨਾਂ ਦੀ ਜ਼ਮੀਨ ਹੈ ਜੀ ਉੱਥੇ। ਅਸੀਂ ਤਾਂ ਇਹਨਾਂ ਦੇ ਨਾਲ ਆਏ ਹਾਂ।
ਹਾਂਜੀ ਭਾਈ, ਕੀ ਨਾਮ ਹੈ ਤੁਹਾਡਾ?
ਗੁਰਮੇਲ ਸਿੰਘ ਹੈ ਜੀ।
ਕਿਹੜਾ ਪਿੰਡ ਹੈ?
ਚੌਕ ਹੈ ਜੀ।
ਕੀ ਮਾਮਲਾ ਜੀ?
ਮਾਮਲਾ ਜੀ, ਪਾਣੀ ਪਿੱਛੋਂ ਤੁਰਿਆ ਹੁੰਦਾ ਸੀਗਾ ਮੀਂਹ ਦਾ ਪਾਣੀ, ਤਾਂ ਖੇਤਾਂ ਨਾਲ ਇਹਨਾਂ ਨੇ ਗਾਂਹ ਵੱਢ ਵੱਢ ਕੇ ਪਹਿਲਾਂ ਸੜਕ ਵੱਢਤੀ, ਸੜਕ ਵੱਢ ਕੇ ਉਸ ਤੋਂ ਬਾਅਦ ਪੱਕੇ ਖਾਲ ਵੱਢ ਕੇ ਉਸ ਤੋਂ ਗਾਂਹ ਜਿਨ੍ਹਾਂ ਦੇ ਕੋਠੇ ਕੋਠੇ ਸੀ ਉਹ ਮੋਟਰਾਂ ਦੇ ਕੋਠੇ ਬਹਿ ਗਏ। ਤੇ ਬਾਕੀ ਗਾਹਾਂ ਸਾਡੇ ਗੁਰਦੁਆਰਾ ਸਾਹਿਬ ਆ ਬਾਬੇ ਦੇ, ਉਹਦੀ ਕੰਧ ਨਾਲ ਪਾਣੀ ਉੱਥੇ ਲੋਕਾਂ ਨੇ ਪਹਿਲਾਂ ਮਿੱਟੀ ਜਾ ਕੇ ਲਾਤੀ ਸੀ, ਰੋਕ ਲਿਆ ਸੀ ਉੱਥੇ ਪਾਣੀ, ਪਾਣੀ ਪਿੱਛੇ ਰੋਕ ਗਿਆ ਸੀ, ਉਹਦਾ ਕਰਕੇ ਉਹਦੀ ਬਚਤ ਰਹਿ ਗਈ ਕੰਧ ਦੀ।
ਕਿਹੜੇ ਪਿੰਡ ਦਾ ਪਾਣੀ ਕਿਹੜੇ ਪਿੰਡ ਜਾ ਕੇ ਵੜਿਆ?
ਪਿੱਛੇ ਤੋਂ ਪਾਣੀ ਆਉਂਦਾ ਜੀ, ਨਵੇਂ ਪਿੰਡ ਦਾ ਆਉਂਦਾ, ਬੱਲੋ ਦੇ ਖੇਤਾਂ 'ਚ ਪਾਣੀ ਆਉਂਦਾ ਜੀ, ਚੌਕੇ ਦੇ ਖੇਤਾਂ 'ਚ ਛੱਡਿਆ ਹੋਇਆ ਜੀ ਪਾਣੀ ਉਹ।
ਹੁਣ ਤੁਹਾਡੇ ਪਿੰਡ ਜਿਹੜਾ ਆਇਆ ਪਾਣੀ, ਇਹ ਕਿਹੜੇ ਪਿੰਡ ਨੂੰ ਛੱਡਿਆ ਪਾਣੀ?
ਹੁਣ ਇਹ ਚੌਕ ਬੱਲੋ ਦੇ ਪਾਣੀ ਛੱਡਿਆ ਜੀ ਇੱਧਰ ਸਾਡੇ ਪਿੰਡ ਕੰਨੀ ਜੀ।
ਬੱਲੋ ਦੇ ਲੋਕਾਂ ਪਾਣੀ?
ਹਾਂਜੀ।
ਖੇਤਾਂ 'ਚ?
ਹਾਂਜੀ, ਖੇਤਾਂ 'ਚ।
ਸੜਕ ਤੋੜੀ ਖੇਤਾਂ 'ਚ?
ਸੜਕ ਤੋੜੀ ਹੈ ਜੀ।
ਕੀ ਮੰਗ ਕਰਦੇ ਹੋ?
ਅਸੀਂ ਕਿ ਪ੍ਰਸ਼ਾਸਨ ਨੂੰ ਮੰਗ ਕਰਦੇ ਕਾਰਵਾਈ ਹੋਣੀ ਚਾਹੀਦੀ ਉਹਨਾਂ ਬੰਦਿਆਂ ਤੇ ਜਿਹਨੇ ਸੜਕ ਤੋੜੀ ਹੈ, ਨੁਕਸਾਨ ਕੀਤਾ ਜੀ।
ਜੇ ਆਪਾਂ ਗੱਲ ਕਰੀਏ, ਬਰਸਾਤੀ ਪਾਣੀ ਆ ਗਿਆ ਤਾਂ ਨੁਕਸਾਨ ਕਿੰਨਾ ਕੁ ਹੋਇਆ ਤੁਹਾਡਾ?
ਨੁਕਸਾਨ ਕਾਫੀ ਹੋਇਆ ਜੀ, ਉਹਦਾ ਫਸਲਾਂ ਦਾ ਨੁਕਸਾਨ ਹੋਗਾ ਜੀ। ਫਸਲ ਚੌਲ ਨਿਸਰੇ ਖੜੇ ਸੀਗੇ ਜੀ, ਚੌਲਾਂ ਦਾ ਨੁਕਸਾਨ ਹੋਊਗਾ ਜੀ।